ਔਰ ਗੈਂਗਸਟਰਾਂ ਦੇ ਵਿੱਚ ਰਹਿ ਰਹਿ ਕੇ ਸੁਖਬੀਰ ਬਾਦਲ ਵੀ ਸਾਰੀ ਦੀ ਸਾਰੀ ਭਾਸ਼ਾ ਗੈਂਗਸਟਰਾਂ ਵਾਲੀ ਬੋਲਦਾ। ਉਸੇ ਹੀ ਲਹਿਜੇ ਦੇ ਵਿੱਚ, ਉਸੇ ਹੀ ਲਹਿਜੇ ਦੇ ਵਿੱਚ ਉਹ ਧਮਕਾਉਂਦਾ, ਦਾਬੇ ਮਾਰਦਾ। ਮੈਂ ਕਹਿਣਾ ਚਾਹੁੰਦਾ ਕਿ ਪੰਜਾਬ ਦੇ ਲੋਕ ਜਾਂ ਪੰਜਾਬ ਦੇ ਅਫਸਰ ਜਿਹੜੇ ਆ, ਉਹ ਇਹਨਾਂ ਦਾਬਿਆਂ ਤੋਂ ਨਾ ਕਦੀ ਡਰੇ ਸੀ, ਨਾ ਕਦੀ ਡਰਨਗੇ ਤੇ ਨਾ ਹੀ ਕਦੀ ਡਰਾਉਂਦੇ ਆ। ਜਿਹੜਾ ਪਿਛਲਾ ਰਿਕਾਰਡ ਬੋਲਦਾ, ਜਿਹੜਾ ਪਿਛਲਾ ਸੁਖਬੀਰ ਹੋਣਾਂ ਦਾ ਰਿਕਾਰਡ ਬੋਲਦਾ, ਉਹ ਮੇਰੇ ਕੋਲ ਇੱਕ ਲੰਬੀ ਲਿਸਟ ਹੈ ਕਿ ਕਿੰਨੇ ਬੰਦੇ ਜਿਹੜੇ, ਕਿੰਨੇ ਗੈਂਗਸਟਰ ਜਿਹੜੇ ਫੋਟੋਆਂ ਨਾਲ ਨੇ, ਕਿਤੇ ਵਿੱਕੀ ਮੱਡੂਖੇੜੇ ਤੋਂ ਲੈ ਕੇ ਅਮਨਦੀਪ ਮਲਦਾਨੀ, ਭੀਮ ਵੜੈਚ, ਰੋਕੀ ਫਾਜ਼ਿਲਕਾ, ਗੋਲਡੀ ਬਰਾੜ, ਕੁਲਦੀਪ ਨਰੂਆਣਾ, ਸ਼ੇਰਾ ਖੁੱਬਣ, ਸੋਨਾ ਕੰਗਲਾ, ਲੱਕੀ ਪਟਿਆਲ, ਜੱਗੂ ਭਗਵਾਨਪੁਰੀਆ। ਦੇਖੋ ਇਹਨਾਂ ਦੀਆਂ ਫੋਟੋਆਂ, ਇਹਨਾਂ ਬੰਦਿਆਂ ਦੇ ਨਾਲ ਮਤਲਬ ਜਿਹੜੀਆਂ ਅਖਬਾਰਾਂ ਦੇ ਵਿੱਚ, ਇਹ ਕੋਈ ਮੈਂ ਕੋਈ ਦੋਸ਼ ਨਹੀਂ ਲਾ ਰਿਹਾ, ਇਹ ਉਹ ਆ ਜਿਹੜੀਆਂ ਅਖਬਾਰਾਂ ਦੇ ਵਿੱਚ ਆਈ। ਇਹ ਦੇਖੋ, ਸਾਰੀਆਂ ਉਹ ਫੋਟੋ ਨੇ ਸੁਖਬੀਰ ਹੋਣਾਂ ਦੇ ਨਾਲ ਇਹਨਾਂ ਬੰਦਿਆਂ ਦੀਆਂ, ਜਿਹੜੇ ਬੰਦੇ ਪੰਜਾਬ ਦਾ ਮਾਹੌਲ ਖਰਾਬ ਕਰ ਰਹੇ ਆ ਔਰ ਜਿਹੜੇ ਬੰਦੇ ਪੰਜਾਬ ਦੀ ਪੋਲਿਟਿਕਸ ਦੇ ਵਿੱਚ ਗੈਂਗਸਟਰਾਂ ਨੂੰ ਲੈ ਕੇ ਆ ਰਹੇ ਆ ਕਿ ਗੈਂਗਸਟਰਾਂ ਦੇ ਰਾਹੀਂ ਪੰਜਾਬ ਦੀ ਸੱਤਾ ਤੇ ਕਬਜ਼ਾ ਕੀਤਾ ਜਾਵੇ। ਮੈਂ ਇਹ ਕਹਿਣਾ ਚਾਹੁੰਦਾ ਕਿ ਸਰ ਇਦਾਂ ਕਦੀ ਨਹੀਂ ਹੋਊਗਾ, ਨਾ ਇਦਾਂ ਕਰਨ ਦੇਵਾਂਗੇ, ਨਾ ਕਿਸੇ ਨੂੰ ਮਤਲਬ ਡਰਾਉਣਾ ਤੇ ਨਾ ਕਿਸੇ ਕੋਲੋਂ ਡਰਨਾ ਆ। ਉਹ ਆਪਣੀ ਜਿਹੜੀ ਭਾਸ਼ਾ ਆ, ਮੈਂ ਸਾਰੀਆਂ ਤੁਹਾਨੂੰ ਫੋਟੋ ਦਿਖਾ ਰਿਹਾ ਜਿਹੜੀਆਂ ਵੱਖ-ਵੱਖ ਟਾਈਮ ਤੇ ਅਖਬਾਰਾਂ 'ਚ ਲੱਗੀਆਂ, ਨਿਊਜ਼ ਪੇਪਰਾਂ 'ਚ ਲੱਗੀਆਂ, ਨਿਊਜ਼ ਪੇਪਰ ਦੇ ਜਿਹੜੇ ਟੌਪ ਦੇ ਨਿਊਜ਼ ਪੇਪਰ ਉਹਨਾਂ 'ਚ ਲੱਗੀਆਂ, ਇਹਨਾਂ ਦੇ ਨਾਲ ਜਿਹੜੇ ਜਿਹੜੇ ਬੰਦਿਆਂ ਦੇ ਸੰਬੰਧ ਹੋਏ। ਸੋ ਉਹਨਾਂ ਦੀ ਭਾਸ਼ਾ ਵੀ ਉਦਾਂ ਦੀ ਹੋ ਗਈ ਜਿੱਦਾਂ ਦੇ ਲੋਕਾਂ 'ਚ ਉਹ ਰਹਿੰਦੇ, ਉਦਾਂ ਹੀ ਉਹ ਬੋਲਦੇ। ਸੋ ਮੈਂ ਉਹਨਾਂ ਦੀ ਉਸ ਭਾਸ਼ਾ ਦੀ, ਉਸ ਲੈਂਗੁਏਜ ਦੀ ਜਿਹੜੀ ਨਿੰਦਾ ਕਰਦਾ। ਉਹਨਾਂ ਨੂੰ ਮੈਂ ਕਹਿਣਾ ਚਾਹੁੰਦਾ ਕਿ ਇਦਾਂ ਦਾ ਕੋਈ ਨਹੀਂ ਹੈ ਕਿ ਤੁਹਾਡੇ ਕੋਲ ਦਬਕੇ ਤੋਂ ਡਰ ਜੂਗਾ, ਕੋਈ ਅਫਸਰ ਡਰ ਜੂਗਾ ਜਾਂ ਕੋਈ ਪੋਲੀਟੀਕਲ ਪਾਰਟੀ ਵਾਲੇ ਡਰ ਜਾਣਗੇ ਜਾਂ ਕੋਈ ਆਮ ਆਦਮੀ ਪਾਰਟੀ ਦਾ ਵਰਕਰ ਡਰ ਜੂਗਾ। ਇਦਾਂ ਦਾ ਕੋਈ ਮਤਲਬ ਨਹੀਂ ਹੈ, ਨਾ ਹੀ ਡਰ ਹੀ ਸਕਦੇ। ਔਰ ਉਹਨਾਂ ਨੇ ਮਤਲਬ ਜਿਹੜੀ ਭਾਸ਼ਾ ਵਰਤੀ ਆ, ਇਸ ਭਾਸ਼ਾ ਦੀ ਮੈਂ ਤਿੱਖੀ ਨਿੰਦਾ ਕਰਦਾ ਕਿ ਗੈਂਗਸਟਰ 'ਚ ਰਹਿ ਕੇ ਗੈਂਗਸਟਰ ਵਰਗੀ ਬਾਡੀ ਲੈਂਗੁਏਜ, ਗੈਂਗਸਟਰ ਵਰਗੀ ਤੁਸੀਂ ਭਾਸ਼ਾ ਯੂਜ਼ ਕਰ ਰਹੇ ਹੋ। ਇਹ ਤੁਹਾਨੂੰ ਮਤਲਬ ਜਿਹੜੀ ਆ ਥੋੜੀ ਬਹੁਤੀ ਤੁਹਾਨੂੰ ਸਿਆਣਪ ਕਰਨੀ ਚਾਹੀਦੀ ਹੈ ਕਿ ਤੁਸੀਂ ਕਿਹੜੇ ਰਾਹ ਪੈ ਗਏ। ਇਹ ਰਾਹ ਬੜਾ ਖਤਰਨਾਕ ਹੈ ਸੁਖਬੀਰ ਜੀ, ਜਿਹੜੇ ਰਾਹ ਤੁਸੀਂ ਪੰਜਾਬ ਦੀ ਪੋਲਿਟਿਕਸ ਨੂੰ ਪਾਉਣਾ ਚਾਹੁੰਦੇ ਹੋ। ਪੰਜਾਬ ਦੇ ਲੋਕਾਂ ਨੇ ਪਹਿਲਾਂ ਹੀ ਬਹੁਤ ਦੁੱਖ ਵੇਖਿਆ, ਬਹੁਤ ਭੈੜੇ ਹਾਲਾਤ ਦੇਖੇ ਆ। ਉਹ ਹਾਲਾਤ ਕਿਹਨੇ ਪੰਜਾਬ ਦੇ ਵਿੱਚ ਲਿਆਂਦੇ ਸੀਗੇ? ਉਸ ਸਮੇਂ ਦੀ Akali ਲੀਡਰਸ਼ਿਪ ਨੇ, ਜਿਹਦੇ ਤੇ ਤੁਹਾਡੇ ਪਿਤਾ ਜੀ ਸਰਦਾਰ ਪ੍ਰਕਾਸ਼ ਸਿੰਘ ਬਾਦਲ, ਚੀਫ ਮਿਨਿਸਟਰ ਸੀਗੇ, ਅਕਾਲੀ ਦਲ ਦੇ ਪ੍ਰਧਾਨ ਸੀਗੇ, ਉਹਨਾਂ ਨੇ ਇਹ ਹਾਲਾਤ ਲਿਆਂਦੇ ਕਾਂਗਰਸ ਦੇ ਤੇ ਅਕਾਲੀ ਦਲ ਨੇ ਰਲ ਕੇ। ਪਰ ਪੰਜਾਬ ਨੇ ਕਿੱਥੋਂ ਤੱਕ ਜਿਹੜਾ ਦੁੱਖ ਭੋਗਿਆ, ਕਦੀ ਸੋਚਿਆ ਜੇ? ਥੋੜਾ ਜਿਹਾ ਕਦੀ ਸੋਚਿਓ ਕਿ ਤੁਹਾਡੀ ਇੱਕ ਗਲਤੀ ਜਿਹੜੀ ਤੁਸੀਂ ਉਹ ਮਤਲਬ SYL ਨਹਿਰ ਦਾ ਜਿਹੜਾ ਇਸ਼ੂ ਸੀਗਾ, ਉਹ ਦੇਵੀ ਲਾਲ ਦੇ ਨਾਲ ਤੁਸੀਂ ਸਮਝੌਤਾ ਕਰਕੇ ਦੇ ਕੇ ਉਹਨਾਂ ਨੂੰ ਆਪਣੇ ਹੋਟਲ ਬਣਾ ਲਏ ਤੇ ਪੰਜਾਬ ਦੇ ਪੁੱਤ ਕਿੰਨੇ ਮਰ ਗਏ, ਕਿੰਨੇ ਪੰਜਾਬੀ ਮਰ ਗਏ, ਕਦੀ ਸੋਚਿਆ? ਤੁਸੀਂ ਪੰਜਾਬ ਨੂੰ ਫਿਰ ਉਸੇ ਰਾਹ ਧੱਕਣਾ ਚਾਹੁੰਦੇ ਹੋ।
ਜਿਹੜੀ ਐਸਐਸਪੀ ਬਦਲੀ ਗਈ ਸੀ, ਉਹ ਤਾਂ ਐਂ ਕੰਮ ਕਰ ਲਈ ਸੀ ਜਿਵੇਂ ਜ਼ਿਲ੍ਹਾ ਪ੍ਰਧਾਨ ਹੈ ਆਮ ਆਦਮੀ ਪਾਰਟੀ ਦੀ। ਇੱਕ ਇੱਥੇ ਦੋ ਐਸਐਚਓ ਹੈ, ਇੱਕ ਗੁਰਚਰਨ ਸਿੰਘ ਹੈ, ਇੱਕ ਸੀਐਮ ਇੰਚਾਰਜ ਪ੍ਰਭਜੀਤ ਸਿੰਘ ਹੈ, ਇੱਕ ਇਹਨਾਂ ਨੇ ਰੱਖਿਆ ਆਪਣਾ ਸ਼ੂਟਰ ਐਸਪੀ ਰਿਪੂਜਿਤ ਪਨਜੀਤ ਸਿੰਘ ਕੀ ਹੈ, ਰਿਪੂ ਦਮਨ ਸਿੰਘ। ਐ ਆਉਂਦੇ ਹੁਕਮ ਉੱਥੇ ਕੇਜਰੀਵਾਲ ਨੇ ਦੋ ਬੰਦੇ ਬਿਠਾਏ ਆ, ਫਿਰ ਚੱਲ ਪੈਂਦੇ ਆ ਉੱਥੇ ਡੀਜੀਪੀ, ਇਹਨਾਂ ਦਾ ਇੰਟੈਲੀਜੈਂਸ ਚੀਫ ਤੇ ਐਸਪੀ ਸਿੱਧੇ ਆਉਂਦੇ ਆ ਕਿ ਇਹਨੂੰ ਚੱਕ ਲਓ, ਇਹਨੂੰ ਚੱਕ ਲਓ, ਇਹਨੂੰ ਚੱਕ ਲਓ। ਮੈਂ ਪੁੱਛਣਾ ਚਾਹੁੰਦਾ ਕਿਤੇ ਕੋਈ ਕਾਂਗਰਸ ਵਰਕਰ ਚੱਕਿਆ ਇਸ ਇਲੈਕਸ਼ਨ ਵਿੱਚ? ਕੋਈ ਬੀਜੇਪੀ ਨੇ ਚੱਕਿਆ ਜਾਂ ਕਿਸੇ ਉਹ ਜਿਹੜਾ ਨਵਾਂ ਚੁੱਲ੍ਹਾ ਦਲ ਵਾਲੇ ਸੀ ਉਹਨਾਂ ਦਾ ਕੋਈ ਚੱਕਿਆ? ਕੱਲਾ ਅਕਾਲੀ ਦਲ। ਉਹ ਸੋਚਦੇ ਆ ਕਿ ਅਕਾਲੀਆਂ ਨੂੰ ਡਰਾ ਲਓਗੇ, ਕਿੰਨਾ ਕੁ ਡਰਾ ਲਓਗੇ ਯਾਰ, ਅਕਾਲੀ ਡਰਨ ਵਾਲੇ ਆ? ਅਕਾਲੀਆਂ ਦੇ ਤਾਂ ਇੰਨਾ ਵੱਡਾ ਸਪਰਿੰਗ ਲੱਗਿਆ, ਜਿੰਨਾ ਦਬਾਓਗੇ ਉਨੀ ਛੇਤੀ ਛਾਤੀ ਤੇ ਵੱਜਦੇ ਆ ਕੇ। ਮੈਂ ਇਹਦਾ ਇਲੈਕਸ਼ਨ ਨਹੀਂ ਦੇਖਿਆ ਜਿੱਥੇ ਅਫਸਰਸ਼ਾਹੀ ਨੇ ਸ਼ਰੇਆਮ ਇੰਨਾ ਓਪਨ ਆ ਕੇ, ਨਹੀਂ ਤਾਂ ਇਹ ਜਿਹੇ ਕੰਮ ਪੰਚਾਇਤੀ ਇਲੈਕਸ਼ਨ 'ਚ ਹੋ ਜਾਂਦੇ ਸੀ ਕਿਤੇ ਕਿਤੇ, ਜਾਂ ਜ਼ਿਲ੍ਹਾ ਪ੍ਰੀਸ਼ਦ ਤੇ ਕਾਗਜ਼ ਰੱਦ ਕਰ ਦਿਓ, ਦੂਜੇ ਕਰ ਦਿਓ, ਪਰ ਇਲੈਕਸ਼ਨ ਕਮਿਸ਼ਨ ਦੇ ਥੱਲੇ ਕਲਿਆਣ ਹੀ ਜਦੋਂ ਬਦਲੀ ਵੀ ਹੋ ਗਈ ਫਿਰ ਵੀ ਨਹੀਂ ਇੰਨੇ ਥੱਲੇ ਲੱਗੇ ਪਏ ਇੱਥੋਂ ਦਾ ਪ੍ਰਸ਼ਾਸਨ, ਉਹ ਵੀ ਉਹਨਾਂ ਲੋਕਾਂ ਦੇ ਥੱਲੇ, ਦਿੱਲੀ ਵਾਲਿਆਂ ਦੇ ਥੱਲੇ। ਪਰ ਤੁਸੀਂ ਸਾਰੇ ਬਹਾਦਰ ਹੋ। ਜਿਹੜਾ ਇਲੈਕਸ਼ਨ ਤੋਂ ਬਾਅਦ ਹੁਣ ਇਹਨਾਂ ਨੇ ਐਕਟ ਕੀਤਾ ਹੈ, ਬੀਬੀਆਂ ਨੂੰ ਘਰੋਂ ਚੱਕਣਾ, ਬੰਦ ਆਪਣੇ ਵਰਕਰਾਂ ਦੇ ਪਰਚੇ ਦੇਣੇ, ਆਹ ਦੱਸਦਾ ਹੈ ਕਿ ਪੈਰਾਂ ਥੱਲੋਂ ਜ਼ਮੀਨ ਨਿਕਲ ਗਈ ਇਹਨਾਂ ਦੇ। ਉਹਨਾਂ ਨੂੰ ਪਤਾ ਹੈ, ਉਹ ਸੋਚਦੇ ਆ ਕਿ ਅਸੀਂ ਹੁਣ ਅਕਾਲੀ ਦਲ ਦੇ ਮਗਰ ਲੱਗੀਏ ਤੇ ਅਕਾਲੀ ਦਲ ਦੇ ਲੋਕਾਂ ਨੂੰ ਡਰਾਈਏ ਤੇ ਫਿਰ ਤਾਂ ਗੱਲ ਬਣਨੀ ਹੈ, ਨਹੀਂ ਤਾਂ ਆ ਗਿਆ ਅਕਾਲੀ ਦਲ।
ਕੋਈ ਫਰਕ ਨਹੀਂ ਪੈਂਦਾ ਸਾਡੇ ਵਰਕਰਾਂ ਨੂੰ, ਕੋਈ ਫਰਕ ਨਹੀਂ ਪੈਂਦਾ। ਤੇ ਇੱਕ ਮੈਂ ਗੱਲ ਵੇਖੀ ਹੈ, ਜਿਹੜਾ ਲੀਡਰ ਪਰਚੇ ਕਰਾਉਂਦਾ ਨਾ, ਅਗਲੇ ਇਲੈਕਸ਼ਨ 'ਚ ਉਹਦੀ ਜ਼ਮਾਨਤ ਜ਼ਬਤ ਹੁੰਦੀ ਹੁੰਦੀ ਹੈ। ਮੈਂ ਬਹੁਤ ਹਿਸਟਰੀ ਦੇਖੀ ਹੈ। ਮੈਂ ਸਾਰੇ ਅਫਸਰ ਜਿਨ੍ਹਾਂ ਨੇ ਆ ਗਲਤ ਕੰਮ ਕੀਤੇ ਹੈ, ਮੈਂ ਉਹਨਾਂ ਨੂੰ ਦੱਸਣਾ ਚਾਹਣਾ ਹੈ, ਅੱਜ ਦੇ ਬਾਅਦ ਦਿਨ ਗਿਣਨ ਲੱਗ ਜਿਓ। ਮੇਰਾ ਤੁਹਾਡੇ ਨਾਲ ਸੰਗਤ ਨਾਲ ਵਾਅਦਾ ਹੈ, ਜਿਹਨੇ ਅਫਸਰ ਨੇ ਕਾਨੂੰਨ ਤੋੜਿਆ, ਜਿਹਨੇ ਤੋੜਿਆ, ਉਹਨੂੰ ਵੀ ਭੁਗਤਣਾ ਪੈਣਾ, ਉਹਨੂੰ ਭੁਗਤਣਾ ਪੈਣਾ। ਕਿਉਂਕਿ ਐ ਨਹੀਂ ਹੈ ਕਿ ਤੁਸੀਂ ਕਾਨੂੰਨ ਤੋੜਦੇ ਹੋ, ਭਾਵੇਂ ਵਰਦੀ ਪਾਈ ਹੈ, ਭਾਵੇਂ ਤੁਸੀਂ ਦੂਜੇ ਮਹਿਕਮੇ ਚੋਂ, ਪਰ ਜੇ ਕਾਨੂੰਨ ਤੋੜਿਆ ਤਾਂ ਤੁਹਾਡੇ ਵਾਸਤੇ ਵੀ ਕਾਨੂੰਨ ਓਨਾ ਹੀ ਹੈ, ਤੁਹਾਨੂੰ ਵੀ ਉਹਦੇ ਦਾਇਰੇ 'ਚ ਆਉਣਾ ਪੈਣਾ। ਤੇ ਮੈਂ ਤੁਹਾਡੇ ਨਾਲ ਵਾਅਦਾ ਕਰਨਾ ਚਾਹਣਾ, ਜਿਨ੍ਹਾਂ ਜਿਨ੍ਹਾਂ ਨੇ ਕਾਨੂੰਨ ਤੋੜਿਆ ਉਹਨਾਂ ਨੂੰ ਉਸੇ ਕਾਨੂੰਨ ਦੇ ਅਧੀਨ ਉਹਨਾਂ ਤੇ ਵੀ ਕਾਰਵਾਈ ਕੀਤੀ ਜਾਊਗੀ। ਇੱਕ ਤਾਂ ਮੇਰਾ ਪਹਿਲਾ ਸੁਨੇਹਾ ਸਾਰਿਆਂ ਨੂੰ ਹੈ। ਦੂਜੀ ਗੱਲ, ਇਹਦੇ ਬਾਅਦ ਮੈਂ ਜਿੰਨੇ ਜਿੰਨੇ ਆਪਣੇ ਵਰਕਰਾਂ ਦੇ ਪਰਚੇ ਦਿੱਤੇ, ਮੈਂ ਉਹਨਾਂ ਦੇ ਘਰਾਂ 'ਚ ਜਾ ਕੇ ਜਾ ਰਿਹਾ, ਸਾਰਿਆਂ ਨੂੰ ਮਿਲ ਕੇ, ਪਰਿਵਾਰਾਂ ਨੂੰ। ਤੀਜੀ ਗੱਲ, ਮੈਂ ਮਿੱਡੂ ਖੇੜਾ ਸਾਹਿਬ ਕਿੱਥੇ ਹੈ? ਆ ਸਾਡੇ ਮੇਰੇ ਲੰਬੀ ਹਲਕੇ ਤੋਂ ਸਾਡੇ ਪਰਿਵਾਰ ਦੇ ਜੀ ਹੈ, ਪਾਰਟੀ ਦੇ ਸੀਨੀਅਰ ਵਾਈਸ ਪ੍ਰੈਜ਼ੀਡੈਂਟ ਹੈ, ਮੈਂ ਇਹਨਾਂ ਦੀ ਡਿਊਟੀ ਲਾ ਕੇ ਜਾ ਰਿਹਾ ਆ ਇੱਥੇ ਰਹਿ ਕੇ। ਤੇ ਵਕੀਲ ਸਾਹਿਬ ਦੀ ਕਮੇਟੀ ਬਣਾਤੀ ਹੈ ਮੈਂ, ਸਾਰੇ ਕੇਸ ਤੁਹਾਡੇ ਅਸੀਂ ਲੜਾਂਗੇ, ਸਾਰੇ ਤੁਹਾਡੀ ਜ਼ਮਾਨਤਾਂ ਵੀ ਅਸੀਂ ਕਰਾਵਾਂਗੇ, ਇੱਥੋਂ ਲੈ ਕੇ ਜਿੱਥੇ ਤੱਕ ਵੀ ਜਾਣਾ ਪਏ ਅਕਾਲੀ ਦਲ ਲੜੂਗਾ। ਆ ਇੱਥੇ ਤੁਸੀਂ ਆਪਣਾ ਨੰਬਰ ਸਾਰੇ ਹਲਕੇ ਨੂੰ ਪਤਾ ਹੀ ਹੋਣਾ, ਦੱਸ ਹੀ ਦੇ।
97806 00019।
ਆ ਨੋਟ ਕਰ ਲਿਓ, ਦਿਨ ਹੋਏ ਰਾਤ ਹੋਏ, ਆ ਨਾਲ ਦੇ ਨਾਲ ਮੈਨੂੰ ਦੱਸਦੇ ਰਹਿਣਗੇ ਤੇ ਨਾਲ ਦੇ ਨਾਲ ਅਸੀਂ ਜਿੱਥੇ ਜਿੱਥੇ ਕੀ ਕਰਨਾ ਉਹਦੇ ਤੇ ਅਸੀਂ ਕਰਾਂਗੇ। ਪਰ ਫਿਕਰ ਨਾ ਕਰਿਓ ਯਾਰ, ਪਰਵਾਹ ਨਾ ਕਰਿਓ। ਦੂਜੀ ਗੱਲ, ਜਿੰਨੇ ਆਪਣੇ ਸਰਪੰਚ ਨੇ ਆ, ਮੈਂ ਉਹਨੂੰ ਬੇਨਤੀ ਕਰਨਾ ਚਾਹਣਾ, ਆਪਾਂ ਇਹਨਾਂ ਤੋਂ ਇੱਕ ਸਾਲ ਦਵਾਨੀ ਨਹੀਂ ਲੈਣੀ, ਕੋਈ ਗ੍ਰਾਂਟ ਜਾਂ ਕਿਸੇ ਨਾ। ਸਰਕਾਰ ਬਣਾ ਕੇ, ਆਪਣੀ ਸਰਕਾਰ ਬਣਾ ਕੇ, ਪੰਜਾਬ ਦੇ ਲੋਕਾਂ ਦੀ ਸਰਕਾਰ ਬਣਾ ਕੇ ਫਿਰ ਦੱਸੂਗਾ 10 ਗੁਣਾ ਜੋ ਤੁਹਾਨੂੰ ਕਹਿੰਦੇ ਸੀ ਉਹ ਤੋਂ ਵੱਧ ਤੁਹਾਨੂੰ ਦਊਂਗਾ ਕੇ।
ਅੱਜ ਪੰਜਾਬ ਵਿੱਚ ਤੁਹਾਡੇ ਵਰਕਰਾਂ ਦੇ ਹੌਸਲਿਆਂ ਦੇਖ ਕੇ, ਤੁਹਾਡੀ ਪਰਫਾਰਮੈਂਸ ਦੇਖ ਕੇ ਮੈਂ ਦੇਖਿਆ ਪੂਰੇ ਪੰਜਾਬ ਦੇ ਅਕਾਲੀ ਵਰਕਰਾਂ 'ਚ ਜੋਸ਼ ਆਇਆ, ਸਾਰੀ ਕੌਮ ਵਿੱਚ ਜੋਸ਼ ਆਇਆ। ਆਹ 10 ਸਾਲ ਬਹੁਤ ਖਰਾਬ ਹੋ ਗਏ ਆਪਣੇ, ਬਹੁਤ ਪਿੱਛੇ ਚਲੇ ਗਏ। ਜਿਹੜੇ ਸੂਬੇ ਆਪਣੇ ਤੋਂ ਬਹੁਤ ਅੱਗੇ ਸੀ, ਬਹੁਤ ਪਿੱਛੇ ਹੁੰਦੇ ਸੀ, ਅੱਜ ਆਪਣੇ ਤੋਂ ਬਹੁਤ ਅੱਗੇ ਚਲੇ ਗਏ। ਤੁਸੀਂ ਦੇਖ ਲਓ ਉੱਤਰ ਪ੍ਰਦੇਸ਼, ਬਿਹਾਰ 'ਚ ਕਿੰਨੀ ਤਰੱਕੀ ਹੋ ਗਈ ਹੈ। ਇੱਥੇ ਰੁਕ ਗਈ 10 ਸਾਲਾਂ 'ਚ, ਕਿਉਂ ਇੱਥੇ ਲੁਟੇਰਿਆਂ ਨੇ ਕਬਜ਼ਾ ਕਰ ਲਿਆ। ਆ ਹੁਣ ਪ੍ਰਚਾਰ ਕਰਦੇ ਫਿਰਦੀ ਹੈ ਗੈਂਗਸਟਰ, ਗੈਂਗਸਟਰ। ਸਭ ਤੋਂ ਵੱਡਾ ਗੈਂਗਸਟਰ ਕੇਜਰੀਵਾਲ ਹੈ। ਟੈਲੀਫੋਨ ਕਰਕੇ ਫਿਰੌਤੀਆਂ ਲੈਂਦਾ ਹੈ। ਮੇਰੇ ਕੋਲੇ ਇੰਡਸਟਰੀਸਟ ਹੈ, ਮੇਰੇ ਕੋਲੇ ਰੀਅਲ ਸਟੇਟ ਵਾਲੇ ਆ ਜਿਨ੍ਹਾਂ ਨੂੰ ਟੈਲੀਫੋਨ ਆਉਂਦਾ ਹੈ ਕਿ ਸਾਡੇ ਕੋਲੇ ਕਰੋੜ ਰੁਪਇਆ ਭੇਜ, ਸਾਡੇ ਕੋਲੇ 2 ਕਰੋੜ ਰੁਪਇਆ ਭੇਜ। ਇੱਥੇ ਜਿੰਨੇ ਪੰਜਾਬ ਸਰਕਾਰ ਦੇ ਅਫਸਰ ਬਣੇ ਪਏ ਆ, ਗੈਂਗਸਟਰ ਬਣੇ ਫਿਰਦੇ ਆ। ਇੱਥੇ ਮੈਨੂੰ ਪਤਾ ਹੈ, ਇੱਥੇ ਡੀਐਫਸੀ ਸੀ, ਤੁਹਾਡੇ ਝਬਾਲ 'ਚ ਹਰ ਇੱਕ ਦੁਕਾਨ ਤੇ ਜਾ ਕੇ ਉਹਨੇ ਸੈਂਪਲ ਭਰੇ ਐ ਇਸ ਇਲੈਕਸ਼ਨ ਦੇ ਦੌਰਾਨ। ਮੰਡੀ ਬੋਰਡ ਦੇ ਅਫਸਰ ਇੱਥੇ ਏਜੀਐਮ ਉਹਨੇ ਸ਼ਹਿਰ ਦੇ ਤੇ ਜਿੰਨੇ ਵਪਾਰੀ ਆ ਸਾਰਿਆਂ ਦੀ ਕਿਤਾਬਾਂ ਚੱਕ ਕੇ ਲੈ ਕੇ ਗਏ ਐ। ਜੋ ਕਰ ਸਕਦੇ ਸੀ, ਜੋ ਦਾਅ ਵਰਤ ਸਕਦੇ ਸੀ, ਉਹਨਾਂ ਨੇ ਵਰਤਿਆ। ਪਰ ਜਿਵੇਂ ਹੁਣ ਲੁੱਟਣ ਲੱਗੇ ਐ, ਹੁਣ ਜਿੰਨੀਆਂ ਸਰਕਾਰੀ ਜ਼ਮੀਨ ਬਚੀ ਹੈ, ਇਹਨਾਂ ਨੇ ਫੈਸਲਾ ਕਰ ਲਿਆ ਕਿ ਉਹ ਸਾਰੀ ਵੇਚ ਦੇਣੀ ਆਪਣੇ ਚਹੇਤਿਆਂ ਨੂੰ, ਦਿੱਲੀ ਵਾਲਿਆਂ ਨੂੰ ਸੌਦੇ ਹੋਏ ਪਏ ਐ। ਪਰ ਅਕਾਲੀ ਦਲ ਉਹਨਾਂ ਨੂੰ ਚੇਤਾਵਨੀ ਦੇਣਾ ਚਾਹੁੰਦਾ ਹੈ, ਅਫਸਰ ਸਾਹਿਬਾਨ ਨੂੰ ਵੀ, ਕੋਈ ਐਸਾ ਫੈਸਲਾ ਨਾ ਕਰਿਓ ਜਿਹਦੇ ਨਾਲ ਪੰਜਾਬ ਦੇ ਲੋਕਾਂ ਦਾ ਨੁਕਸਾਨ ਹੋਏ ਜਾਂ ਜਿਹਦੇ ਨਾਲ ਆ ਦਿੱਲੀ ਵਾਲੇ ਲੁਟੇਰੇ ਲੁੱਟ ਕੇ ਲੈ ਜਾਣ ਪੈਸਾ, ਕਿਉਂਕਿ ਸਾਰੇ ਉਹ ਫੈਸਲੇ ਦੀ ਫਿਰ ਤੋਂ ਇਨਕੁਆਇਰੀ ਕੀਤੀ ਜਾਊਗੀ। ਤਾਂ ਜਿਹੜੇ ਜਿਹੜੇ ਲੋਕ ਅਫਸਰ ਜਾਂ ਕੋਈ ਵੀ ਜਿਨ੍ਹਾਂ ਦਾ ਹਿੱਸਾ ਜਾਂ ਜਿਨ੍ਹਾਂ ਦੀ ਉਹਦੇ ਕੰਮ 'ਚ ਹਿੱਸਾ ਪਊਗਾ, ਉਹ ਸਾਰਿਆਂ ਨੂੰ ਕਾਨੂੰਨੀ ਤੌਰ ਤੇ ਭੁਗਤਣਾ ਪਊਗਾ। ਕਿਉਂਕਿ ਆ ਜਿਹੜਾ ਸਾਲ ਰਹਿ ਗਿਆ, ਝਾੜੂ ਵਾਲਿਆਂ ਨੂੰ ਪਤਾ ਇਹ ਸਾਲ ਰਹਿ ਗਿਆ, ਭਗਵੰਤ ਮਾਨ ਨੂੰ ਵੀ ਪਤਾ ਸਾਲ ਰਹਿ ਗਿਆ। ਹੁਣ ਉਹ ਕੱਲਾ ਪੈਸਾ ਇਕੱਠਾ ਕਰਨ ਤੇ ਲੱਗੇ ਐ। ਬਹੁਤ ਵਧੀਆ ਮਾਰਕੀਟ ਬਣਾਈ ਸੀ ਮੰਡੀ ਬੋਰਡ ਦੀ, ਸਬਜ਼ੀ ਮੰਡੀ ਮੋਹਾਲੀ, ਉਹਨੂੰ ਵੇਚਣ ਦਾ ਫੈਸਲਾ ਕਰ ਲਿਆ। ਬਿਜਲੀ ਮਹਿਕਮੇ ਦੇ ਬਹੁਤ ਜਗ੍ਹਾ ਸਾਰੀਆਂ ਵੇਚਣ ਲਾ ਦੀਆਂ, ਅਕਾਲੀ ਦਲ ਨਹੀਂ ਉਹਨਾਂ ਨੂੰ।